ਪਾਰਟੀ ਹਾਈ ਕਮਾਂਡ ਵੱਲੋਂ ਤੁਹਾਨੂੰ ਅਹੁਦਾ ਦੇ ਕੇ ਨਵਾਜਿਆ ਗਿਆ, ਇਹ ਕਿਸ ਅਹੁਦੇ ਨਵਾਜਿਆ ਗਿਆ, ਕੀ ਕਹਿਣਾ ਚਾਹੁੰਦੇ?
ਮੈਂ ਰਾਕੇਸ਼ ਕੁਮਾਰ ਤੁੱਲੀ, ਜ਼ਿਲ੍ਹਾ ਪ੍ਰਧਾਨ ਟਰਾਂਸਪੋਰਟ ਵਿੰਗ ਗੁਰਦਾਸਪੁਰ। ਮੈਂ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਸਰਦਾਰ ਭਗਵੰਤ ਸਿੰਘ ਮਾਨ ਜੀ, ਪਾਠਕ ਸਾਹਿਬ ਜੀ, ਸ਼ੈਰੀ ਕਲਸੀ MLA Sahib ji ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਤੇ ਮੈਨੂੰ ਟਰਾਂਸਪੋਰਟ ਵਿੰਗ ਦਾ ਜ਼ਿਲ੍ਹਾ ਪ੍ਰਧਾਨ ਬਣਾਇਆ।
ਤੁੱਲੀ ਸਾਹਿਬ, ਜੇ ਗੱਲ ਕਰੀਏ ਤੇ ਥਾਈਂ ਥਾਈਂ ਤੁਹਾਨੂੰ ਹਰ ਹਰ ਜਗ੍ਹਾ ਤੇ ਆਪਣਾ ਸਨਮਾਨਿਤ ਕੀਤਾ ਜਾ ਰਿਹਾ ਵਾ, ਮਾਣ ਬਖਸ਼ਿਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਇਹ ਸਭ ਜੋ ਸੰਗਤ ਦੀ ਆਪਾਂ ਸੇਵਾ ਕੀਤੀ ਆ, ਤੋ ਸੇਵਾ ਦਾ ਫਲ ਤੇ ਮਿਲਦਾ ਹੀ ਆ। ਆਪਾਂ 8-9 ਸਾਲ ਤੋਂ ਆਪਾਂ ਸੇਵਾ ਕਰਦੇ ਪਏ ਆ ਆਮ ਪਾਰਟੀ ਵੱਲੋਂ, ਤੇ ਲੋਕਾਂ ਦਾ ਪਿਆਰ ਆ, ਮੁਹੱਬਤ ਆ, ਆਪਾਂ ਕੰਮ ਕਰਦੇ ਆ। ਜਿਹੜਾ ਵੀ ਕੋਈ ਰਾਸ਼ਨ ਕਾਰਡ, ਕੋਈ ਆਧਾਰ ਕਾਰਡ, ਕੋਈ ਲਾਇਸੈਂਸ, ਹੋਰ ਵੀ ਕੋਈ ਕੰਮ ਹੋਵੇ, ਜਿੰਨੇ ਵੀ ਸੋਸ਼ਲ ਕੰਮ ਹੁੰਦੇ ਨੇ ਆਪਾਂ ਕਰਦੇ ਆ, ਕਿਸੇ ਨੂੰ ਆਪਾਂ ਨਾਂਹ ਨਹੀਂ ਕਰਦੇ ਹੈਗੇ।
ਤੁੱਲੀ ਸਾਹਿਬ, ਜੇ ਗੱਲ ਕਰੀਏ ਤਾਂ ਪਬਲਿਕ ਦੀ ਮੂਵਮੈਂਟ ਹੈ ਕਿ ਤੁੱਲੀ ਸਾਹਿਬ ਨੂੰ ਪਾਰਲੀਮੈਂਟ ਦੀ ਟਿਕਟ ਦਿੱਤੀ ਜਾਵੇ ਹਾਈ ਕਮਾਂਡ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਸਾਡੇ ਸੁਪਰੀਮੋ ਜੀ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਸਰਦਾਰ ਭਗਵੰਤ ਸਿੰਘ ਮਾਨ ਜੀ, ਜੇ ਸਾਨੂੰ ਟਿਕਟ ਦੇਣਗੇ ਤੇ ਆਪਾਂ ਉਹਨਾਂ ਨੂੰ ਜਿੱਤ ਕੇ ਵਿਖਾਵਾਂਗੇ ਤੇ ਉਹਨਾਂ ਦੀ ਝੋਲੀ ਵਿੱਚ ਪਾਵਾਂਗੇ ਆਪਾਂ।
ਆਮ ਲੋਕਾਂ ਨੂੰ ਕੀ ਦੇ ਦੇਣਾ ਚਾਹੋਗੇ? ਹੁਣ ਜ਼ਿਲ੍ਹਾ ਪ੍ਰਧਾਨ ਤੁਸੀਂ ਬਣ ਗਏ ਹੋ, ਪਹਿਲਾਂ ਤੁਹਾਡੇ ਕੋਲ ਕੀ ਦੇ ਦੇਣਾ ਚਾਹੋਗੇ?
ਮੈਂ ਇਹੋ ਕਹਿਣਾ ਚਾਹੂੰਗਾ, ਜਿਹਦਾ ਵੀ ਕਿਸੇ ਦਾ ਕੋਈ ਟਰਾਂਸਪੋਰਟ ਦਾ ਕੋਈ ਕੰਮ ਫਸਦਾ ਵਾ ਤੇ ਮੈਂ 24 ਘੰਟੇ ਰਾਤ ਦਿਨ ਹਾਜ਼ਰ ਹਾਂ। ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਆਉਂਦੀ ਆ ਕਿ RTA ਦਫ਼ਤਰ, ਕੋਈ SDM ਦਫ਼ਤਰ, ਕੋਈ ਲਾਇਸੈਂਸ ਦੀ, ਕੋਈ ਵੀ ਅਫਸਰ, ਕੋਈ ਅਧਿਕਾਰੀ ਤੰਗ ਕਰਦਾ ਵਾ ਤੇ ਅਸੀਂ 24 ਘੰਟੇ ਪਬਲਿਕ ਦੇ ਨਾਲ ਆ। ਮੈਂ ਫਿਰ ਦੁਬਾਰਾ ਹਾਈ ਕਮਾਂਡ ਦਾ ਧੰਨਵਾਦ ਕਰਦਾ ਵਾਂ, ਜਿਹੜੀ ਉਹਨਾਂ ਨੇ ਮੈਨੂੰ ਜ਼ਿਲ੍ਹਾ ਪ੍ਰਧਾਨਗੀ ਟਰਾਂਸਪੋਰਟ ਵਿੰਗ ਦੀ ਦਿੱਤੀ ਆ। ਮੈਂ ਉਹਨੂੰ ਬੜੇ ਵਧੀਆ ਸੁਚੱਜੇ ਢੰਗ ਨਾਲ ਲੋਕਾਂ ਦੀ ਸੇਵਾ ਵੀ ਕਰਾਂਗਾ ਤੇ ਮੈਂ ਧੰਨਵਾਦ ਕਰਦਾ ਵਾਂ ਫਿਰ ਦੁਬਾਰਾ ਸੁਪਰੀਮੋ ਪਾਵਰ ਦਾ ਕਿ ਉਹਨਾਂ ਨੇ ਮੈਨੂੰ ਇਹ ਮਾਣ ਬਖਸ਼ਿਆ।